ਸਮਰਾਲਾ ਦੀ ਅਨਾਜ ਮੰਡੀ ਵਿੱਚ ਪਹੁੰਚੇ ਕਾਂਗਰਸ ਉਮੀਦਵਾਰ ਡਾਕਟਰ ਅਮਰ ਸਿੰਘ ਵੱਲੋਂ ਆੜ੍ਹਤੀ ਐਸੋਸੀਏਸ਼ਨ ਅਤੇ ਬਾਰ ਐਸੋਸੀਏਸ਼ਨ ਦੇ ਮੈਂਬਰਾਂ ਨਾਲ ਕੀਤੀ ਗਈ ਮੁਲਾਕਾਤ।
ਜੀ ਥੋੜਾ ਕਰ ਲਾ ਪਹੁੰਚੇ ਸਮਰਾਲੇ, ਹਾਂਜੀ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਕਿਉਂਕਿ ਕਣਕ ਦਾ ਸੀਜ਼ਨ ਚੱਲ ਰਿਹਾ, ਕਣਕ ਮੰਡੀਆਂ 'ਚ ਆ ਰਹੀ ਆ, ਖਰੀਦੀ ਹੋ ਰਹੀ ਆ, ਉਹਦੀ ਹਰ ਚੀਜ਼ ਦੇਖਣ ਲਈ ਆਪਣੇ ਪਾਰਲੀਮੈਂਟ ਦੇ ਸਾਰੀਆਂ ਮੰਡੀਆਂ ਦਾ ਮੈਂ ਦੌਰਾ ਕਰ ਰਿਹਾ, ਜਾ ਰਿਹਾ। ਔਰ ਉੱਥੇ ਅੱਜ ਤਾਂ ਮੀਂਹ ਪੈ ਗਿਆ, ਵੈਸੇ ਢੇਰੀਆਂ ਤੇ ਵੀ ਜਾਂਦੇ ਸੀ, ਪਰ ਢੇਰੀ ਤੋਂ ਹੁਣ ਉਹ ਤਰਪਾਲ ਚੱਕਾਂਗੇ ਤੇ ਮੇਰੇ ਖਿਆਲ ਠੀਕ ਨਹੀਂ ਰਹੂਗਾ। ਲੇਕਿਨ ਮਕਸਦ ਇਹੀ ਸੀ ਕਿ ਜ਼ਿਮੀਂਦਾਰ ਜਿਹੜੇ ਆਏ ਆ ਉਹਨਾਂ ਨਾਲ ਗੱਲ ਕਰਾਂਗੇ, ਆੜਤੀਆਂ ਨਾਲ ਗੱਲ ਕਰਾਂਗੇ, ਮਜ਼ਦੂਰ ਜਿਹੜੇ ਨੇ, ਅਕਾਊਂਟੈਂਟ ਨੇ, ਸਾਰਿਆਂ ਨਾਲ ਗੱਲ ਕਰਾਂਗੇ ਔਰ ਜਾਣਾਂਗੇ ਕਿ ਕਿਵੇਂ ਕੀ ਹਾਲਤ ਚੱਲ ਰਹੀ ਆ, ਕਿਵੇਂ ਕੰਮ ਚੱਲ ਰਿਹਾ। ਠੀਕ ਹੈ ਜੀ। ਔਰ ਇੱਥੇ ਜਿਹੜੀ ਮੀਟਿੰਗ ਕੀਤੀ ਆ, ਆੜਤੀਆਂ ਨੇ, ਅਕਾਊਂਟੈਂਟ ਨੇ, ਸ਼ੈਲਰ ਵਾਲੇ ਆਏ ਹੋਏ ਆ ਔਰ ਸਾਰੇ ਲੋਕ ਸਮਰਾਲਾ ਦੇ ਆ, ਇਸ ਕੰਪਲੈਕਸ ਦੇ ਲੋਕ ਆਏ ਹੋਏ ਆ। ਔਰ ਤੁਸੀਂ ਸਾਰਿਆਂ ਦੇ ਭਾਸ਼ਣ ਨਹੀਂ ਸੁਣ ਲਏ ਆ। ਮੈਂ ਤਾਂ ਹਮੇਸ਼ਾ ਕਿਸਾਨਾਂ ਦੇ, ਆੜਤੀਆਂ ਦੇ, ਸ਼ੈਲਰ ਵਾਲਿਆਂ ਦੇ ਪੱਖ 'ਚ ਕੰਮ ਕੀਤਾ, ਬੋਲਿਆ ਵੀ ਆ ਔਰ ਇਹਨਾਂ ਦਾ ਹਰ ਸੰਭਵ ਕੰਮ ਮੈਂ ਕਰਾ ਕੇ ਦਿੱਤਾ। ਅਸੰਭਵ ਵੀ ਕਰਾਤਾ ਹੈ, ਫਰਕ ਅਸੰਭਵ ਕੰਮ ਸੀ ਉਹ ਵੀ ਕਰਾਤਾ। ਕਿਉਂ ਜੀ?
ਜੀ।
ਤੇ ਮੈਂ ਬੇਨਤੀ ਕੀਤੀ ਆ ਸਾਰਿਆਂ ਨੂੰ ਕਿ ਭਾਈ ਮੇਰੇ ਪਿਛਲੇ ਰਿਕਾਰਡ ਨੂੰ ਦੇਖਦੇ ਹੋਏ ਪਾਰਲੀਮੈਂਟ ਦੇ ਵੀ ਔਰ ਜਿਹੜੇ ਤੁਹਾਡੇ ਕੰਮ ਕਰਾਏ ਆ ਔਰ ਜਿਹੜਾ ਸਟੈਂਡ ਮੈਂ ਪਾਰਲੀਮੈਂਟ 'ਚ ਤੁਹਾਡੇ ਲਈ ਰੱਖਿਆ, ਹੱਥ ਜੋੜ ਕੇ ਬੇਨਤੀ ਕੀਤੀ ਆ ਕਿ ਸਭ ਜਗ੍ਹਾ ਮੇਰੇ ਲਈ ਇਸ ਗੱਲ ਨੂੰ ਪਹੁੰਚਾਓ ਕਿ ਡਾਕਟਰ ਅਮਰ ਸਿੰਘ ਨੂੰ ਦੁਬਾਰਾ ਐਮਪੀ ਬਣਾਓ ਔਰ ਉਹਨੂੰ ਪਾਰਲੀਮੈਂਟ 'ਚ ਭੇਜਣਾ।
ਡਾਕਟਰ ਸਾਹਿਬ, ਜਿਵੇਂ ਵਿਰੋਧੀ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈ, ਆਪ ਪਾਰਟੀ, ਉਹ ਕਹਿੰਦੇ ਪਏ ਨੇ ਤੁਸੀਂ ਮੌਜੂਦਾ 2019 ਤੋਂ 2024 ਦਾ ਐਮਪੀ ਰਹੇ ਹੋ, ਪਰ ਤੁਸੀਂ ਗਾਇਬ ਰਹੇ ਹੋ ਹਲਕੇ ਦੇ ਵਿੱਚੋਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਕੋਈ ਉਹਨਾਂ ਕੋਲ ਮੁੱਦਾ ਨਹੀਂ ਹੈਗਾ। ਆ ਹਲਕਾ ਇੰਚਾਰਜ ਖੜੇ, ਕਿਉਂ ਭਾਈ, ਕੋਈ ਪਿੰਡ ਨਹੀਂ ਬਚਿਆ ਜਿੱਥੇ ਮੈਂ ਗਿਆ ਨਹੀਂ।
ਸਮਰਾਲੇ, ਬਿਲਕੁਲ ਠੀਕ।
ਉਹ ਗੱਲ ਤਾਂ ਕਰਨ ਸਾਹਮਣੇ, ਐਵੇਂ ਹੀ ਗੱਲ ਕਰੀ ਜਾਂਦੇ ਆ। ਦੇਖੋ, ਮੈਂ ਜਿੰਨਾ ਵੀ ਪਾਰਲੀਮੈਂਟ ਅਟੈਂਡ ਕਰਕੇ ਔਰ ਕਰੋਨਾ ਦਾ ਪੀਰੀਅਡ ਛੱਡ ਕੇ ਮੈਂ ਜਿੰਨੇ ਮੈਕਸਿਮਮ ਜਗ੍ਹਾ ਜਾ ਸਕਦਾ ਸੀ ਓਨੀ ਜਗ੍ਹਾ ਗਿਆ। ਇਹ ਉਹਨਾਂ ਦਾ, ਕਿਉਂਕਿ ਮੇਰੇ ਖਿਲਾਫ ਕੋਈ ਮੁੱਦਾ ਨਹੀਂ ਆ। ਕਿਉਂ ਜੀ? ਕੋਈ ਮੁੱਦਾ ਨਹੀਂ ਆ ਤੇ ਕਹਿੰਦੇ ਅਰੇ ਕਿਉਂ ਨਹੀਂ ਆਇਆ? ਆ ਖੜੇ ਆ। ਕਿਉਂ ਜੀ, ਤੁਸੀਂ ਦੱਸੋ।
2 ਸਾਲ ਤੋਂ ਸਰ ਤੁਸੀਂ ਸਮਰਾਲੇ ਵਿਧਾਨ ਸਭਾ ਹਲਕੇ ਨੂੰ ਪੂਰਾ ਟਾਈਮ।
ਕੋਈ ਪਿੰਡ ਨਹੀਂ ਛੱਡਿਆ। ਕਿਹੜੀਆਂ ਗੱਲਾਂ ਕਰਦੇ ਆ? ਜੋ ਮਰਜ਼ੀ ਕਹੀ ਜਾਣ ਬਈ, ਆਪੋਜੀਸ਼ਨ ਵਾਲੇ ਆ, ਉਹਨਾਂ ਨੇ ਮੇਰੇ ਖਿਲਾਫ ਕੁਝ ਤਾਂ ਕਹਿਣਾ ਹੀ ਆ, ਹੋਰ ਤਾਂ ਕੋਈ ਗੱਲ ਹੈ ਨਹੀਂ ਆ। ਕੋਈ ਜਗ੍ਹਾ ਨਹੀਂ ਛੱਡੀ।
ਸ਼ਾਇਦ ਹੀ ਕੋਈ ਪਿੰਡ ਬਚ ਗਿਆ ਹੋਊਗਾ ਜਾਂ ਕੋਈ ਮੁਹੱਲਾ ਬਚ ਗਿਆ ਹੋਊ ਜਿੱਥੇ ਮੈਂ ਨਾ ਪਹੁੰਚਿਆ ਹੋਊਗਾ। ਐਮਪੀ ਲੈਡ ਮੇਰੇ ਕੋਲ 18 ਕਰੋੜ ਸੀ, 18 ਦਾ 18 ਵੰਡਿਆ। ਔਰ ਜਿੰਨੇ ਮਸਲੇ ਜਿਸ ਹਲਕੇ ਦੇ ਮੇਰੇ ਨੋਟਿਸ ਚ ਆਏ, ਇੱਥੇ ਸਭ ਤੋਂ ਪਹਿਲਾਂ ਆ ਜਿਹੜਾ ਆ ਸਮਰਾਲੇ ਵਾਲਾ ਜਿਹੜਾ ਆ ਪੁਲ ਆ, ਇਹ ਮੈਂ ਹੀ ਬਣਵਾ ਕੇ ਦਿੱਤਾ। ਕਿਉਂ ਜੀ?
ਠੀਕ ਹੈ, ਬਿਲਕੁਲ।
ਮੈਂ ਹੀ ਬਣਵਾ ਕੇ ਦਿੱਤਾ। ਔਰ ਹੋਰ ਕਈ ਚੀਜ਼ਾਂ, ਟ੍ਰੇਨਾਂ ਕੋਈ ਰੁਕਵਾਈਆਂ, ਆਹ ਕਰਾ ਉਹ ਕਰਾ, ਮੈਂ ਤਾਂ ਇੰਨਾ ਕੁਝ ਕਰਾਇਆ। ਅਰੇ ਆ ਜਿਹੜਾ ਐਮਪੀ ਦੀ ਜਿਹਨੇ ਟਿਕਟ ਲਈ ਆ, ਇਹ 5 ਸਾਲ ਐਮਐਲਏ ਰਿਹਾ। ਰਿਕਾਰਡ ਕਢਵਾ ਕੇ ਦੇਖ ਲਓ, ਇੱਕ ਵਾਰੀ ਵੀ ਅਸੈਂਬਲੀ 'ਚ ਖੜਾ ਹੋ ਕੇ ਬਸੀ ਪਠਾਣਾ ਲਈ ਬੋਲਿਆ ਨਹੀਂ।
ਸੱਚ ਹੈ।
ਠੀਕ ਹੈ ਜੀ, ਇੱਕ ਵਾਰੀ। ਚੌਥੀ ਪਾਰਟੀ ਆ, ਦਲ ਬਦਲੂ ਆ, ਤੇ ਇਹਨਾਂ ਨੇ ਤਾਂ ਹੋਰ ਕੋਈ ਗੱਲ ਨਹੀਂ ਆ, ਆਇਆ ਨਹੀਂ। ਉਹਦੇ ਬਸੀ ਪਠਾਣਾ ਹਲਕੇ 'ਚ 80-90 ਪਿੰਡਾਂ 'ਚ ਮੈਂ ਉੱਥੇ ਗਿਆ ਹੋਇਆ। ਮੇਰੇ ਸਾਹਮਣੇ ਗੱਲ ਕਰਨ, ਪਿੱਠ ਪਿੱਛੇ ਤਾਂ ਤੁਸੀਂ ਕੁਝ ਵੀ ਕਹੀ ਜਾਓਗੇ।
ਅਕਾਲੀ ਦਲ ਵੱਲੋਂ ਇਹ ਵੀ ਕਿਹਾ ਜਾਂਦਾ ਵਾ ਜਿਹੜੇ ਗੁਰਪ੍ਰੀਤ ਜੀਪੀ ਨੇ, ਉਹਨਾਂ ਨਾਲ ਥੋੜਾ ਜਿਹਾ ਸਮਝੌਤਾ ਵਾ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ, ਉਹ ਤਾਂ ਕਰਕੇ ਆ।
ਅਰੇ ਸਾਡੇ ਨਾਲ ਉਹਨਾਂ ਦਾ ਕੀ ਸਮਝੌਤਾ ਹੈਗਾ? ਅਸੀਂ ਤਾਂ ਆਮ ਆਦਮੀ ਪਾਰਟੀ ਦੇ ਇੱਥੇ ਉਹਨਾਂ ਭਾਸ਼ਣ ਨਹੀਂ ਦਿੱਤਾ। ਕਿਹੜਾ ਸਮਝੌਤਾ ਜੀ ਸਾਡਾ? ਅਸੀਂ ਪੰਜਾਬ 'ਚ ਬਿਲਕੁਲ ਸਮਝੌਤਾ ਨਹੀਂ ਕੀਤਾ ਹੈਗਾ। ਉਹਦੇ ਕੁਝ ਕਾਰਨ ਸੀ, ਨਹੀਂ ਸਮਝੌਤਾ ਕੀਤਾ, ਕਿਉਂਕਿ ਅਸੀਂ ਇਹਨਾਂ ਦਾ ਰਾਜ ਆ, ਅਸੀਂ ਮੇਨ ਆਪੋਜੀਸ਼ਨ ਪਾਰਟੀ ਆ, ਅਸੀਂ ਤਿਆਰ ਨਹੀਂ ਸੀ ਕਿ ਇਹਨਾਂ ਨਾਲ ਸਮਝੌਤਾ ਕੀਤਾ।
ਤੇ ਜਿਵੇਂ ਕਿ ਵਿਰੋਧੀ ਕਹਿ ਰਹੇ ਨੇ ਕਿ ਵੱਡੇ ਵੱਡੇ ਜੋ ਨੇਤਾ ਨੇ,
ਬੀਜੇਪੀ ਵੱਲੋਂ ਹੁਣ ਤੱਕ ਉਮੀਦਵਾਰ ਨਹੀਂ ਐਲਾਨਿਆ ਗਿਆ। 400 ਬਾਰ ਦਾ ਵਾਅਦਾ ਕਰਦੇ ਨੇ ਦਾਅਵਾ ਤੇ ਉਮੀਦਵਾਰ ਹਜੇ ਤੱਕ ਆਇਆ ਨਹੀਂ ਹੈਗਾ।
ਐ ਹੈਗਾ, ਦੇਖੋ ਪੰਜਾਬ 'ਚ ਉਹਨਾਂ ਨੂੰ ਹੌਲੀ ਹੌਲੀ ਸਮਝ ਆ ਰਹੀ ਹੈ, ਜਿਹੜੇ 2000 ਉਮੀਦਵਾਰ ਦਿੱਤੇ ਸੀ ਉਹਨਾਂ ਨੂੰ ਕੋਈ ਕਿਤੇ ਵੜਨ ਦਿੰਦਾ ਨਹੀਂ ਹੈਗਾ। ਲੋਕ ਵਿਰੋਧ ਕਰ ਰਹੇ ਆ ਉਹਨਾਂ ਦਾ। ਉਹ ਬੀਜੇਪੀ ਦੀ ਔਰ ਮੋਦੀ ਜੀ ਦੀ ਜਿਹੜੀਆਂ ਨੀਤੀਆਂ ਸੀ 10 ਸਾਲ ਦੀਆਂ, ਉਹਨਾਂ ਦਾ ਵਿਰੋਧ ਹੋ ਰਿਹਾ ਫੀਲਡ ਵਿੱਚ। ਇਸ ਕਰਕੇ ਇਸ ਹਲਕੇ 'ਚ ਉਹਨਾਂ ਨੂੰ ਤਕਲੀਫ ਹੋ ਰਹੀ। ਆਮ ਪਾਰਟੀ ਕੋਲ ਕਿਹੜਾ ਉਮੀਦਵਾਰ ਸੀ? ਆ ਸਾਡੇ ਵਾਲਾ ਇੱਕ ਬੰਦਾ ਪੱਟ ਕੇ ਲੈ ਗਏ। ਅਰੇ ਆਪਣਾ ਬੰਦਾ, ਤੁਸੀਂ ਤਾਂ ਕਹਿੰਦੇ ਸੀ ਜਿਹੜੇ ਸਾਡੇ ਤੱਪੜ ਵਿਛਾਉਣ ਵਾਲੇ ਉਹਨਾਂ ਨੂੰ ਟਿਕਟ ਦਿਆ ਕਰਾਂਗੇ, ਤੇ ਤੱਪੜ ਵਿਛਾਉਣ ਵਾਲਿਆਂ ਨੂੰ ਟਿਕਟ ਕਿਉਂ ਨਹੀਂ ਦਿੱਤੀ?
ਪਰ ਰਵਨੀਤ ਬਿੱਟੂ ਵੀ ਗਏ ਨੇ ਜੀ, ਰਵਨੀਤ ਬਿੱਟੂ ਵੀ ਗਏ ਨੇ ਲੁਧਿਆਣੇ ਤੋਂ ਭਾਜਪਾ ਦੇ ਵਿੱਚ, ਉਹ ਕਿਉਂ ਗਏ ਨੇ?
ਹਾਂਜੀ, ਅਰੇ ਉਹ ਮੈਨੂੰ ਉਹਦਾ ਬਿੱਟੂ ਤੋਂ ਬਈ ਉਹਦਾ ਜਵਾਬ ਲਓ, ਮੇਰੇ ਤੋਂ ਕਿਉਂ ਪੁੱਛ ਰਹੇ ਹੋ?
ਇੱਕ ਕਾਂਗਰਸ ਤੋਂ ਸੰਤੁਸ਼ਟ ਨਹੀਂ ਸੀ ਤਾਂ ਕਰਕੇ।
ਮੈਂ ਕਿਵੇਂ ਕਹਿ ਸਕਦਾ ਯਾਰ, ਇਹ ਤਾਂ ਉਹਨਾਂ ਦਾ ਸਵਾਲ ਆ, ਮੈਂ ਕਿਵੇਂ ਕਹਿ ਸਕਦਾ? ਪਰ ਜਿਹੜੇ ਲੋਕ ਪਾਰਟੀਆਂ ਛੱਡਦੇ ਆ, ਮੈਂ ਸਿਧਾਂਤਕ ਤੌਰ ਤੇ ਇਹ ਕਹਿਣਾ ਚਾਹੁੰਦਾ ਕਿ ਉਹ ਕੋਈ ਚੰਗਾ ਕੰਮ ਨਹੀਂ ਕਰਦੇ, ਖਰਾਬ ਕੰਮ ਕਰਦੇ।
ਅਮਰ ਸਾਹਿਬ, ਜਿਵੇਂ ਕਿ ਜੋ ਚਾਰ ਵਾਰ ਜੇਤੂ ਵਿਧਾਇਕ ਰਹੇ ਨੇ ਅਮਰੀਕ ਸਿੰਘ
ਲੁਧਿਆਣਾ ਸੀਟ ਤੱਕ ਉਮੀਦਵਾਰ ਕਦ ਤੱਕ ਐਲਾਨਿਆ ਜਾਊਗਾ ਜੀ?
ਨਹੀਂ ਜੀ, ਮੈਂ ਨਹੀਂ ਕਹਿ ਸਕਦਾ, ਮੈਂ ਹਾਈ ਕਮਾਂਡ ਨਹੀਂ।
ਢਿੱਲੋਂ, ਉਹ ਤੁਹਾਡੇ ਨਾਲ ਦੇਖਣ ਨੂੰ ਮਿਲ ਰਹੇ ਚੋਣ ਪ੍ਰਚਾਰ 'ਚ। ਚਾਰ ਵਾਰ ਜੇਤੂ ਵਿਧਾਇਕ ਰਹੇ ਅਮਰੀਕ ਸਿੰਘ ਢਿੱਲੋਂ, ਤੁਹਾਡੇ ਨਾਲ ਚੋਣ ਪ੍ਰਚਾਰ 'ਚ ਉਹਨਾਂ ਦੇ ਪਰਿਵਾਰ ਵੀ ਦੇਖਣ ਨੂੰ ਮਿਲ ਰਹੇ ਆ, ਕਿ ਦੋ ਫਾੜ ਹੋਈ ਵੀ ਕਾਂਗਰਸ?
ਉਹ ਅਰੇ ਨਹੀਂ ਭਾਈ, ਤੂੰ ਤਾਂ ਤੈਨੂੰ ਸਾਰਾ ਹੀ ਦੋ ਫੜ ਲੱਗਦਾ ਹੈਗਾ। ਆ ਪੱਪੀ ਕੌਣ ਆ?
ਆ ਕੌਣ ਆ ਪੱਪੀ ਖੜਾ? ਕੌਣ ਆ?
ਸੀ।
ਹੈਂ?
ਕਾਂਗਰਸ ਪਾਰਟੀ ਇੱਕ ਮੁੱਠ ਹੈ ਜੀ ਸਾਰੀ, ਇੱਕ ਮੁੱਠ ਹੈ।
ਕੌਣ ਆ ਇਹ?
ਢਿੱਲੋਂ ਪਰਿਵਾਰ ਦੀ ਗੱਲ ਕਰ ਰਹੇ।
ਇਹ ਢਿੱਲੋਂ ਪਰਿਵਾਰ ਹੀ ਆ ਭਾਈ, ਦੱਸ ਦੇ ਤੂੰ।
ਬਿਲਕੁਲ ਜੀ ਬਿਲਕੁਲ, ਮੈਂ
ਇਹ ਢਿੱਲੋਂ ਪਰਿਵਾਰ ਹੀ ਆ, ਉਹਨਾਂ ਨੂੰ ਮੈਂ ਮਿਲ ਕੇ ਆਇਆ, ਉਹਨਾਂ ਦੀ ਸਿਹਤ ਠੀਕ ਨਹੀਂ ਆ।
ਕਾਂਗਰਸ ਪਾਰਟੀ ਇੱਕ ਮੁੱਠ ਹੈ ਜੀ ਸਮਰਾਲੇ।
ਉਹਨਾਂ ਦੇ ਗ੍ਰੈਂਡਸਨ ਔਰ ਇਹ ਪੱਪੀ ਜੀ ਦੀ ਡਿਊਟੀ ਲਾਈ ਉਹਨਾਂ ਨੂੰ ਕਿ ਨਹੀਂ ਪੱਪੀ ਨੂੰ ਸੱਚ ਸੱਚ।
ਕਿਹੜੇ ਮੁੱਦੇ ਨੂੰ ਲੈ ਕੇ ਲੋਕਾਂ ਦੀ ਕਚਹਿਰੀ ਵਿੱਚ?
ਦੇਖੋ, ਮੈਂ ਆਪਣੀ ਪਿਛਲੀ ਜਿਹੜੀ ਪਾਰਲੀਮੈਂਟ ਦੀ ਪਰਫਾਰਮੈਂਸ ਆ, ਠੀਕ ਹੈ ਜੀ, ਔਰ ਜੋ ਮੈਂ ਕੰਮ ਕਰਾਇਆ, ਜੋ ਮੈਂ ਉੱਥੇ ਬੋਲਿਆ, ਸਾਰੀ ਪਾਰਲੀਮੈਂਟ ਦਾ, ਪੰਜਾਬ ਦੇ ਮੁੱਦੇ, ਕਿਸਾਨਾਂ ਦੇ ਮੁੱਦੇ, ਹਰ ਆਦਮੀ ਦਾ, ਆੜਤੀਆਂ ਦਾ ਮੁੱਦਾ, ਚਾਹੇ ਇੰਡਸਟਰੀ ਦਾ ਮੁੱਦਾ ਸੀ ਮੈਂ, ਔਰ ਰੇਲਵੇ, ਨੈਸ਼ਨਲ ਹਾਈਵੇ, ਕੋਈ ਮੇਰਾ ਖਿਆਲ ਮੁੱਦਾ ਨਹੀਂ ਆ ਜਿਹੜਾ ਮੈਂ ਪਾਰਲੀਮੈਂਟ ਚੱਕਿਆ ਨਹੀਂ ਆ। ਔਰ ਮੈਂ ਕੋਸ਼ਿਸ਼ ਕੀਤੀ ਆ ਕਿ ਜ਼ਿਆਦਾ ਤੋਂ ਜ਼ਿਆਦਾ ਇੱਥੇ ਕੰਮ ਕਰਾ ਦਾਂ, ਪਰ ਆਪੋਜੀਸ਼ਨ ਐਮਪੀ ਦੀ ਇੱਕ ਲਿਮਿਟੇਸ਼ਨ ਵੀ ਰਹਿੰਦੀ ਹੈ, ਉਹਦੀ ਇੱਕ ਸੀਮਾ ਰਹਿੰਦੀ ਹੈ। ਫਿਰ ਵੀ ਬਹੁਤ ਸਾਰੇ ਕੰਮ ਮੈਂ ਕਰਾਉਣ 'ਚ ਸਫਲ ਹੋਇਆ ਔਰ ਅਗਲੀ ਵਾਰ ਸਾਡੀ ਉਹ ਸਰਕਾਰ ਬਣ ਰਹੀ ਹੈ, ਕੋਈ ਕੰਮ ਨਹੀਂ ਛੱਡਾਂਗੇ, ਸਾਰੇ ਕੰਮ ਕਰਾ ਦੇ।